25 ਹੋਏ ਆ ਕੋਈ 30 ਤੱਕ ਆ ਜਾਣਗੇ 30 35 ਤੱਕ।
ਉਹ ਤਾਂ ਜਮੀ ਸੌਖਾ ਕੰਮ ਆ ਬਈ ਟੈਨਸ਼ਨ ਹੀ ਨਾ ਲੈ ਤੂੰ।
ਬਸ ਸਲੋ ਤੇ ਰੱਖ ਵਾਲਾ ਹੱਥ ਯਾਰ
ਥਾਂ ਥਾਂ ਕੈਮਰੇ ਲੱਗੇ ਭੈਣ ਦੀ ਫੁੱਦੀ ਤਾਂ ਤਾਂ ਚੜ ਜਾਣਗੇ ਹੈਲੀਕਾਪਟਰ ਤੇ।
ਬਸ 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 ਹੌਲੀ ਕਰ ਦੋ ਹੁਣ ਤਾਂ ਆਊਗਾ ਲਿਫਾਫਾ ਹਿੱਟ ਕਰ ਦੋ ਚਾਹੇ ਕੋਈ ਦਿੱਕਤ ਨਹੀਂ ਹੈਗੀ। ਹੁਣ ਅੱਗੇ ਪੂਰੇ 4 ਮਿੰਟਾਂ ਬਾਅਦ ਆਊ
ਜਦੋਂ ਪਹਿਲਾਂ ਮੈਨੂੰ ਕੱਲੇ ਨੂੰ ਅੰਦਰ ਭੇਜਣ ਫਿਰ ਉਦੋਂ ਸਟਾਰਟ ਉਦੋਂ ਕਰਨੀ।
ਬਈ ਜਮਾ ਸਲੋ ਕਰ ਦੇ ਬਈ ਬਣ ਕੇ।
ਹੁਣ ਬਾਈ ਨੂੰ ਬਿਠਾ ਦਾ ਇੱਥੇ। ਹੁਣ ਸਲੋ ਕਰ ਦੋ ਵੀਰੇ। ਬਸ ਆਉਣ ਵਾਲੀ ਆ ਹੁਣ ਸਲੋ ਕਰ ਦੋ ਆ ਗਏ।
ਇੱਥੇ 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 ਬਸ ਇੱਥੇ ਹੋਗਾ ਅਰੋ back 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 back
ਹਾਂ ਔਰ ਮੇਰੇ ਵਿੱਚ ਚਪੇੜ ਮਾਰਤੀ
back ਕਰੀ ਬੈਕ ਕਰੀ ਬੈਕ ਕਰੀ ਬੈਕ ਕਰੀ।
ਮੈਂ ਇੱਥੇ ਸਲੋ ਕਰਨਾ ਸੀ ਮਾੜਾ ਜਿਹਾ
ਕਿਉਂ ਵੇ ਕੀਤੀ ਸਲੋ ਹੀ ਹੈ।
ਇੱਥੋਂ ਬੈਕ ਕਰ ਤੂੰ ਭਰਾ ਬਣ ਕੇ ਮਾੜੀ ਜਿਹੀ ਬੈਕ ਕਰੀ ਬਈ ਬਣ ਕੇ।
ਆ ਖੱਟੇ ਵਾਲੇ ਨੇ ਮਾਰੀ ਬਈ।
ਇੱਕ ਮਿੰਟ ਅੱਗੇ ਉਦੋਂ ਬਾਅਦ ਕੀ ਕਹੇ ਗਏ ਹੈ?
ਕੀ ਕਹਿੰਦੇ ਕੀ ਬਈ ਸੀ?
ਕਹਿੰਦੇ ਪੁਲਿਸ ਵਾਲਿਆਂ ਨੇ ਦੱਸਿਆ ਤਾਂ ਤੁਹਾਡੇ ਕੋਲ ਘਰੇ ਵੜ ਕੇ ਫਾਇਰ ਕੱਢਾਂਗੇ।
ਬਈ ਮਾੜੀ ਜਿਹੀ ਬੈਕ ਤਾਂ ਕਰਦੇ ਭਰਾ ਬਣ ਕੇ।
ਇੱਕ ਮਿੰਟ
ਇੱਕ ਮਿੰਟ ਵੀਰੇ ਇਕੱਠੇ ਕਰਕੇ ਨਾ ਫਿਰ ਬੈਕ ਕਰਦੇ ਆਪਾਂ
ਕਿ ਮੈਂ ਇੰਦਾ ਗਾ ਇੰਦਾ ਗਾ ਬਸ ਜੀ ਹਾਂ।
ਅੱਛਾ ਪਿਸਤੌਲ ਰੱਖੀ ਬੈਠੇ ਸੀਗੇ? ਇੱਥੋਂ ਗੇਟ ਬੰਦ ਕਰ ਗਏ ਹੋਣਗੇ।
ਗੇਟ ਕੁੰਡੀ ਲੱਗਦੀ ਨਹੀਂ। ਹੁਣ ਫਿਰ ਆਊਗਾ
ਆਊਗਾ ਹਜੇ?
ਇੱਥੇ ਹਾਂ ਕੱਲਾ ਰੁਮਾਲ ਬੰਨਿਆ ਜੀ ਇਹਦੇ।
ਫਿਰ ਕੀ ਕਹਿੰਦਾ ਸੀਗਾ ਮਾੜਾ ਜਿਹਾ ਦੱਸ ਦੇ ਨਾ।
ਇੱਥੇ ਬਈ ਤੁਹਾਡੀ ਉਹ ਕਰਕੇ ਆਵਾਂਗੇ
ਕਹਿੰਦਾ ਜੇ ਸਾਡੇ ਬਾਰੇ ਕਿਸੇ ਨੇ ਦੱਸਿਆ ਤੇ ਕਿਸੇ ਨੂੰ ਕੋਈ ਖਬਰ ਕੀਤੀ ਪੁਲਿਸ ਨੇ ਕੀਤੀ ਤਾਂ ਤੇਰੇ ਘਰੇ ਵੜ ਕੇ ਕੁੱਟਾਂਗੇ ਘਰੇ ਵੜ ਕੇ ਫਾਇਰ ਮਾਰਾਂਗੇ। ਉਹ ਯਾਰ
ਨਹੀਂ ਨਹੀਂ ਸਹੀ ਹੈ ਸਹੀ ਹੈ ਸਹੀ ਹੈ।
ਮੋਟਰਸਾਈਕਲ ਨਹੀਂ ਆਇਆ ਯਾਰ ਕੋਈ ਯਾਰ ਬਾਹਰਲੇ ਕਮਰੇ 'ਚ ਨਹੀਂ ਆਇਆ ਹੋਊਗਾ ਬਾਹਰ ਹੈ ਹੀ
ਬਾਹਰਲੇ ਕੈਮਰੇ ਚ ਆ ਗਏ
ਤੁਰ ਕੇ ਆਏ ਦੋ ਯਾਰ।
ਨਹੀਂ ਤੁਰ ਕੇ ਆਇਆ? ਤੁਰ ਕੇ ਆਇਆ?
ਹਾਂ ਮੈਂ ਘਰ ਘਰੋਂ ਆਇਆ ਤਾਂ ਉਧਰ ਤੁਰਿਆ ਆਇਆ ਸੀ ਦੋਵੇਂ ਜਣੇ।
ਬਸ ਫਿਰ ਆਪਾਂ ਫੜੇ ਜਾਣਗੇ ਬੰਦੇ।
ਫਿਰ।